ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਖੀਰੀ ਵੱਛੀ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ, ਤੇ ਦੋ ਗਾਵਾਂ ਤੁਹਾਨੂੰ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਬਾਕੀ ਆਪਣਾ ਵੇਖ ਚਾਖ ਕੇ ਪਰਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਪਿੰਡ ਹੈਗਾ ਆਪਣਾ ਚਾਟੀਵਿੰਡ ਜੀ।
ਚਾਟੀਵਿੰਡ। ਠੀਕ ਹੈ ਜੀ।
ਹਾਂਜੀ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਗਰਵਾਲੀ ਲੱਗਦਾ ਨਾਲ ਆਪਾਂ ਨੂੰ।
ਹਾਂਜੀ।
ਬਾਬਾ ਨੌ ਸਿੰਘ ਦੀ ਜਗ੍ਹਾ ਤੋਂ ਆਪਾਂ ਨੂੰ ਦੋ ਕੁ ਕਿਲੋਮੀਟਰ ਪੈ ਜਾਂਦਾ।
ਠੀਕ ਹੈ।
ਗੁਰਦੁਆਰਾ ਟਾਹਲਾ ਸਾਹਿਬ ਦੇ ਲਾਗੇ।
ਠੀਕ ਹੈ। ਅੱਜ ਜਾਨਵਰ ਤਿੰਨ ਨੇ ਆਪਣੇ ਕੋਲ ਹਨਾ?
ਜਾਨਵਰ ਹਰਪ੍ਰੀਤ ਜੀ ਮੈਂ ਵੀ ਇੱਕ ਨਾਲ ਵੇਗੀ।
ਮੱਝ ਵੇਖੀ ਤੇ ਆ ਵੱਛੀ ਵੀ ਆ।
ਹਾਂਜੀ, ਵੱਛੀ ਵੀ ਆ।
ਪਹਿਲਾਂ ਚਲੋ ਵੱਛੀ ਵਿਖਾ ਦਿੰਦੇ ਆ, ਫਿਰ ਗਾਵਾਂ ਵਿਖਾਉਂਦੇ ਆ।
ਉਹ ਖਾ ਦੋ ਜੀ।
ਵੇਖਣ ਨੂੰ ਤੇ ਸੋਹਣੀ ਵੱਛੀ ਜਾਪਦੀ ਆ।
ਇਹ ਹਰਪ੍ਰੀਤ ਜੀ ਹਾਂ ਚਾਰ ਕੁ ਮਹੀਨਿਆਂ ਦੀ ਆ।
ਅੱਛਾ।
ਆਹੋ, ਸਾਂਭੀ ਸੁੰਭੀ ਬੜੀ ਕਿਸੇ ਨੇ।
ਠੀਕ ਆ।
ਹਾਂ।
ਇਹਦੇ ਮਾਂ ਦੇ ਦੁੱਧ ਦਾ ਪਤਾ ਜੇ ਕੋ?
ਉਹ ਹਰਪ੍ਰੀਤ ਜੀ ਇਹਦਾ ਤੇ ਜੋ ਕਹਿ ਦਈਏ ਸੱਚ ਹੀ ਆ।
ਹਾਂਜੀ।
ਮਾਂ ਦਾ ਰਿਕਾਰਡ ਪੰਜੀ ਛੱਬੀ ਕਿਲੋ ਦਾ।
ਅੱਛਾ।
ਹਾਂਜੀ।
ਠੀਕ ਆ।
ਕਦੀ ਲਈ ਤੇ ਨਹੀਂ, ਰੰਗ ਰੁੰਗ ਬੜਾ ਸੋਹਣਾ ਲੱਗਾ, ਜੱਤ ਜੂਤ ਵਾਲੀ ਸੀ, ਜੱਤ ਜੂਤ ਵਾਲੀ ਕਰਕੇ ਲੈ ਲਈ।
ਰੰਗ ਰੁੰਗ ਚੰਗਾ ਵਾ, ਤਰ੍ਹਾਂ ਸੋਹਣੀ ਆ। ਹਾਂਜੀ ਹਾਂਜੀ।
ਐਨੂੰ ਕਰ ਉੱਤੇ। ਹਾਂਜੀ, ਮੂੰਹ ਵੇਖੋ ਹਰਪ੍ਰੀਤ ਜੀ।
ਬਾਕੀ ਜੇ ਕੋਈ ਲੈ ਜਾਊਗਾ ਸਾਂਭਣ ਵਾਲਾ ਤੇ ਵੈੜ ਤਿਆਰ ਹੋ ਜਾਊਗੀ।
ਹਾਂਜੀ ਹਰਪ੍ਰੀਤ ਜੀ।
ਜੇ ਕਿਸੇ ਨੇ ਤਿਆਰ ਕਰਨ ਲਈ ਖੜਨੀ ਹੈ।
ਹੂੰ।
ਕਦੀ ਝੋਲੀ ਵਿਖਾ ਦਈਏ ਵਧੀਆ ਦੀ। ਚਾਰੇ ਥਣ ਆ ਵੱਖਰੇ ਵੱਖਰੇ ਲੱਗੇ। ਠੀਕ ਹੈ। ਕਿੰਨਾ ਕੁ ਮੁੱਲ ਰੱਖਣਾ ਇਹਦਾ ਫਿਰ ਆਪਾਂ?
ਇਹਦਾ ਹਰਪ੍ਰੀਤ ਜੀ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਇਹਦਾ ਕਿਤੇ ਕਿੰਨਾ ਕੁ ਮੁੱਲ ਹੋਣਾ ਕਰ ਲਾਂਗੇ ਇਹਦਾ।
ਠੀਕ ਹੈ। ਦੱਸ ਹੀ ਦਿਓ ਵੀਰ ਜੀ ਫੋਨ ਤੇ ਕੀ ਕਰਨਾ ਇਹਦਾ ਮੁੱਲ।
ਹਰਪ੍ਰੀਤ ਜਿੰਨਾ ਕਿ ਇਹਦਾ ਖਰਚਾ ਆਇਆ ਨਾ, ਉਹਨੇ ਕੁ ਹਿਸਾਬ ਨਾਲ ਦੇ ਦੀ।
ਹਾਂਜੀ। ਬਾਕੀ ਇਹ ਵੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ, ਇਹਨਾਂ ਦੇ ਤੇ ਦੁੱਧ ਦੇ ਵੀ ਨਹੀਂ ਪੈਸੇ ਪੂਰੇ ਹੁੰਦੇ ਇਸ ਤਰ੍ਹਾਂ ਦੇ।
ਨਹੀਂ ਹੁੰਦੇ ਹਰਪ੍ਰੀਤ ਜੀ, ਜਿੰਨਾ ਅਗਲੇ ਨੇ ਦੁੱਧ ਛੱਡਿਆ ਵੀ ਉਹਨੂੰ ਹੁੰਦਾ, ਜੇ ਬੋਰੀ ਇਹਨਾਂ ਨੂੰ ਲੈ ਤੇ ਛੱਬੀ ਸਤਾਈ ਸੌ ਦੀ ਬੋਰੀ ਹੁੰਦੀ, ਦੋ ਬੋਰੀਆਂ ਖਾ ਗਈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹਨੇ ਦੀ ਵੱਛੀ ਨਹੀਂ ਜਿੰਨਾ ਦੇ ਖਾ ਗਈ।
ਹਾਂਜੀ ਹਾਂਜੀ।
ਬਾਰਾਂ ਹਜ਼ਾਰ ਦੀ ਦੇ ਦਾਂਗੇ।
ਬਾਰਾਂ ਹਜ਼ਾਰ ਦੀ।
ਉਹ ਚ ਕੋਈ ਫੋਨ ਲਾਊ, ਕੋਈ ਮਾੜਾ ਮੋੜ ਪਿਆਰ ਮੁਹੱਬਤ ਹੋ ਜੂ।
ਠੀਕ ਹੈ। ਬਾਕੀ ਜੇ ਤਰ੍ਹਾਂ ਹੁਣ ਚਲੋ ਮੰਨ ਲਓ ਆਹ ਵੱਛੀ ਆ ਨਾ, ਇਹਨੇ ਗਾਂ ਤਿਆਰ ਹੋਣਾ ਵਾ, ਇਹਨੇ ਦੁੱਧ ਵੀ ਦੇਣਾ ਵਾ।
ਹਾਂਜੀ ਹਰਪ੍ਰੀਤ ਜੀ, ਇਹ ਇਹ ਖੀਰੀਆਂ ਸਵਾ ਲੈਂਦੇ ਲੋਕ ਬੜੇ ਬੜੇ।
ਤੇ ਜੇ ਤਰ੍ਹਾਂ ਹੁਣ ਮੰਨ ਲਓ ਕੋਈ ਕਵੇ ਜੀ ਇਹ ਬਾਰਾਂ ਹਜ਼ਾਰ ਦੀ ਵੱਛੀ ਹੈ, ਵੀਹ ਹਜ਼ਾਰ ਦੀ ਵੱਛੀ ਹੈ ਨਾ, ਤੇ ਆਪਾਂ ਘਰਾਂ 'ਚ ਕੁੱਤੇ ਵੀ ਰੱਖਦੇ ਆ ਵੀ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਚਾਲੀ ਹਜ਼ਾਰ ਦੇ ਵੀਰ ਲਿਆਉਂਦੇ ਆ ਹਨਾ।
ਹਾਂਜੀ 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 ਹਾਂਜੀ
ਤੇ ਇਹ ਚੀਜ਼ਾਂ ਵੀ ਆਪਾਂ ਇਹਨਾਂ ਦੇ ਪੈਸੇ ਖਰਚਾਂਗੇ ਤੇ ਗਾਂ ਜਾ ਕੇ ਆਪਾਂ ਨੂੰ ਸਮਾਂ ਜਿਹੜਾ ਵਾ ਸਹੀ ਆਉਣਾ ਵਾ।
ਹਾਂਜੀ ਹਾਂਜੀ
ਜਿਹੜੇ ਹਿਸਾਬ ਨਾਲ ਜਾਨਵਰ ਘਟੀ ਜਾਂਦੇ ਆ, ਉਸ ਹਿਸਾਬ ਨਾਲ ਤੇ ਫਿਰ ਮੁਸ਼ਕਿਲ।
ਹਾਂਜੀ ਹਰਪ੍ਰੀਤ ਜੀ, ਹਾਂਜੀ। ਉਹਨਾਂ ਹਰਪ੍ਰੀਤ ਜੀ ਕਦੀ ਲਿਆ ਤੇ ਨਹੀਂ, ਪਰ ਮਨ ਨੂੰ ਬੜੀ ਲੱਗ ਗਈ।
ਹਾਂਜੀ ਹਾਂਜੀ। ਬਾਕੀ ਇਹ ਵੀ ਚਲੋ ਵੱਛੀਆਂ, ਕਹਿਣ ਦਾ ਭਾਵ ਇਹ ਆ ਵੀ ਵੱਛੀਆਂ ਜ਼ਰੂਰ ਸਾਂਭਣੀਆਂ ਚਾਹੀਦੀਆਂ ਵਾ।
ਹਾਂ ਹਾਂ ਚਾਹੀਦੀਆਂ ਹਰਪ੍ਰੀਤ, ਜਾਂ ਤੇ ਵੇਗੀ ਤੇ ਵੇਚ ਲਾਂਗੇ, ਨਹੀਂ ਤੇ ਸਿਆਲ ਸਿਆਲ ਚ ਸਾਂਭ ਲਾਂਗੇ।
ਹਾਂਜੀ ਹਾਂਜੀ ਹਾਂਜੀ। ਵੀ ਵੱਛੀਆਂ ਕੱਟੀਆਂ ਸਾਂਭਾਂਗੇ ਤੇ ਫੇਰ ਹੀ ਗਾਂ।
ਹਾਂਜੀ, ਕੱਟੀਆਂ ਲਈਆਂ ਤਿੰਨ, ਇਹ ਵੀ ਨਾਲ ਤੁਰੀ ਫਿਰੂਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਹੁਣ ਤਿੰਨ ਕੱਟੀਆਂ ਤੁਸੀਂ ਸਾਂਭਣ ਹੀ ਦੇ ਜੇ, ਚਲੋ ਨਾਲ ਤੁਰੀਆਂ ਫਿਰਦੀਆਂ ਵਾ, ਚਲੋ ਅਜੇ ਗਾਂ ਬਣਨ ਨਾ ਬਣਨ, ਪਰ ਉਹ ਮਾਲਕ ਦੇ ਹੱਥ ਆ।
ਹਾਂਜੀ ਹਾਂਜੀ ਵੀਰ ਜੀ, ਬਣ ਜੂਗੀ। ਹਾਂ, ਉਹ ਮਾਲਕ ਲੱਗੇ ਆ ਰੇ ਕਿਤੇ ਤੇ ਫਲ ਲੱਗੂਗਾ ਹੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆਪਾਂ ਨੂੰ ਕੱਟੀਆਂ ਵੱਛੀਆਂ ਜਿਹੜੀਆਂ ਜ਼ਰੂਰ ਸਾਂਭਣੀਆਂ ਚਾਹੀਦੀਆਂ।
ਹਾਂਜੀ, ਇਹ ਹਰਪ੍ਰੀਤ ਜੀ ਦੁੱਧ ਜਿਹੜਾ ਇੱਥੇ ਚਵਾ ਕੇ ਦੇਣਾ ਆਪਾਂ, ਇਹ ਕਿਸੇ ਮਾਤੜ ਨੇ ਲੈਣੀ, ਤਗੜੇ ਨੇ ਤੇ ਲੈਣੀ ਨਹੀਂ।
ਹਾਂਜੀ ਹਾਂਜੀ।
ਅੱਠ ਕਿਲੋ ਦੁੱਧ ਚਵਾ ਦਾਂਗੇ, ਚਵਾ ਕੇ ਦਾਂਗੇ।
ਹੈਗਾ ਪੱਕਾ ਦੁੱਧ ਤੇ ਥਣ ਥੁਣ?
ਕੋਈ ਰੱਸੀ ਨਹੀਂ ਹਰਪ੍ਰੀਤ ਇਹਨੂੰ, ਕੋਈ ਇਹਨੂੰ ਭਾਰਾ ਨਹੀਂ ਕਰਮ ਵਾਲੀ ਨੂੰ।
ਅੱਛਾ,
ਜਿੱਦਣ ਆਈ ਸੀ ਤੇ ਉਦੋਂ ਤੇ ਕਰਮ ਵਾਲੀ ਦਾ ਬਾਹਲਾ ਮੰਦਾ ਹਾਲ ਸੀ, ਕੋਈ ਇਹ ਨਾ ਸਮਝੇ ਵੀ ਆਹ ਭਾਰਾ ਪਾਸਾ ਤੇ ਆਹ ਹੌਲਾ, ਦੁੱਧ ਬਰਾਬਰ ਦਾ ਜੇ। ਇਧਰ ਹਰਪ੍ਰੀਤ ਚਵਾਈ ਲੱਗੀ ਇਧਰੇ। ਹਾਂ
ਠੀਕ ਹੈ ਜੀ।
ਹਾਂ, ਇਹ ਆਪਾਂ ਦੇਣਾ ਇੰਨਾ ਕੀ ਭਾਅ ਕਰਨਾ, ਕੋਈ ਵਿਚਾਰਾ ਚਾਹ ਪੀਣ ਵਾਲਾ ਬਣੇ
ਤੋਰੋ। ਅੱਛਾ, ਠੀਕ ਹੈ।
ਵੀ। ਇਹ ਤੇ ਡੋਲੂ ਛਡਾਉਣ ਵਾਲਾ ਕੰਮ ਹੀ, ਕਿਸੇ ਦਾ ਡੋਲੂ ਛਡਾ ਦਾਂਗੇ ਰਮਾਨ ਇਹ ਤਾਂ ਉਹ ਵੀ ਆਪਦੇ ਘਰ।
ਹਾਂਜੀ ਹਾਂਜੀ। ਸਾਂਭ ਜਿੱਥੋਂ ਵੀ ਆਈ ਆ ਨਾ, ਘੱਟ ਹੋਈ ਆ, ਪੱਕੀ ਜਗ੍ਹਾ ਤੋਂ ਆਈ ਆ।
ਹਰਪ੍ਰੀਤ ਜੀ ਨਹੁੰ ਨਾ ਬਣਾਏ ਇਹਦੇ ਮੈਂ ਵਿਚਾਰੀ ਦੇ।
ਅੱਛਾ,
ਹਾਂ, ਨਹੁੰ ਨਾ ਬਣਾਤੇ ਆ ਵੀ ਚਲੋ ਕਰਮ ਨਹੀਂ ਲੋਕ ਸਾਹਮਣੇ ਕੀ ਕਰੀਏ।
ਹਾਂ ਦੇ ਸੱਦੇ ਕੱਚੀ ਜਗ੍ਹਾ ਤੇ ਸਹੀ ਤੋਰਾ ਸਹੀ ਆ ਬਿਲਕੁਲ।
ਹਾਂ, ਵਧੀਆ ਤੁਰਦਾ ਵੀ ਹਰਪ੍ਰੀਤ ਜੀ।
ਪੱਕੀ ਜਗ੍ਹਾ ਤਾਂ ਕਰਦੀ ਥੋੜਾ ਜਿਹਾ।
ਹਾਂ,
ਲੈ ਆ ਜੀ। ਹੁਣ ਆਹ ਕੱਟੀਆਂ ਰੱਖੀਆਂ ਵੀਰ ਜੀ ਹਣੇ ਤਿੰਨ, ਦੋ ਆਹ ਵਾ ਤੇ ਇੱਕ ਆਹ ਬੈਠੀ ਆ, ਤੇ ਇਸ ਤਰ੍ਹਾਂ ਤੁਰੀਆਂ ਫਿਰਦੀਆਂ ਖੁੱਲੀਆਂ ਹੀ ਲਾਗੇ ਲਾਗੇ।
ਤੁਰੀਆਂ ਫਿਰਦੀਆਂ ਆਪੇ ਖੁੱਲੀਆਂ ਹੀ
ਗਾਂ ਸਟਾਲੇ ਸਟੂਲੇ ਚੱਲ ਜਾਣੇ ਆ ਤੇ ਚਲੋ ਸਾਰਾ ਸਿਆਲ ਕਿਸੇ ਵੀਰ ਦਾ ਸਾਰੀ ਜਾਊਗੀ ਚਾਹ ਪਾਣੀ ਦਾ।
ਚੱਲ ਜਾਣੇ ਹਰਪ੍ਰੀਤ, ਦੁੱਧ ਦਊਗੀ ਕਿਸੇ ਦਾ।
ਤੇ ਇਹਦਾ ਵਿੱਚ ਕਿੰਨਾ ਰੱਖਣਾ ਫਿਰ ਮੁੱਲ?
ਇਹਦਾ ਹਜ਼ਾਰ ਰੁਪਏ ਦਾ ਭਾਅ ਤੂੰ ਲਾਉਣਾ, ਆਪਾਂ ਨੇ ਲਾਉਣਾ।
ਕਿੰਨਾ ਕੁ ਰੱਖਣਾ ਜੀ?
ਜਿੰਨੇ ਦੀ ਚੰਗੀ ਲੱਗਦੀ ਦੇ ਦੇ ਵਿਚਾਰੇ ਦੁੱਧ ਪੀਣ ਨੂੰ।
ਆਪ ਹੀ ਕਰ ਦੋਗੇ?
ਦੇ ਦਈਏ ਬਾਈ ਦੀ
ਵੀਹ ਤੋਂ ਅੰਦਰ ਕਰੀਏ ਥੋੜ੍ਹੀ ਕੁ।
ਹਜ਼ਾਰ ਕਰ ਲਈਏ, ਅਠਾਰਾਂ ਦੀ ਦੇ ਦਾਂ, ਪੰਦਰਾਂ ਵਾਲਾ ਫੋਨ ਨਾ ਲਾਵੇ।
ਹਜ਼ਾਰ ਹੋਰ ਕਰ ਦਈਏ, ਅਠਾਰਾਂ ਹਜ਼ਾਰ। ਠੀਕ ਹੈ ਠੀਕ ਹੈ
ਹਾਂਜੀ, ਬਾਹਰੋਂ ਲੱਭਦੀਆਂ ਬੜੀਆਂ ਔਖੀਆਂ, ਅੱਠ ਕਿਲੋ ਵਾਲੀ ਦਿੰਦਾ ਕੋਈ ਨਹੀਂ।
ਠੀਕ ਹੈ।
ਹਾਂ ਵੀ ਇਹ ਆਪਣੀ ਘਰ ਦੀ ਵੱਛੀ ਆ, ਥੋੜੀ ਸਵੇਰੇ ਲੇਟ ਫੇਰ ਸੋਈ ਆ।
ਹਾਂਜੀ
ਜਿੰਨੇ ਵੀ ਲੈਣੀ ਦੋ ਟਾਈਮ ਚਵਾ ਕੇ ਗਿਆਰਾਂ ਕਿਲੋ ਲੀਟਰ ਮਰਵਾ ਦੂੰਗਾ ਕੰਡੇ ਨੂੰ।
ਹਾਂਜੀ। ਪੱਕਾ ਤਿਆਰ ਜਿਹੜਾ।
ਹਾਂ, ਤੇ ਆਹ ਮਾੜੇ ਮਾੜੇ ਜਿਹੇ ਹੋਏ ਸੀ ਇਹਦੇ ਦਾਣੇ, ਤੇ ਉਦਾਂ ਹੁਣ ਸੁੱਕ ਗਏ, ਟੀਕੇ ਟੂਕੇ ਲਵਾਏ।
ਹਾਂਜੀ। ਸੁੱਕ ਗਏ ਆ ਹੁਣ, ਜੋ ਵੀ ਆ ਸੁੱਕਣ ਦੇ ਆ।
ਹਾਂਜੀ ਹਾਂ, ਵੱਛੀ ਵੱਛੀ ਹਰਪ੍ਰੀਤ ਜੀ, ਇਹ ਘਰੇ ਰੱਖੀ ਸੀ ਤੇ ਥਾਂ ਤੈਨੂੰ ਪਤਾ ਲੱਗਾ ਠੰਡ ਆ ਗਈ ਏ, ਬੱਚੇ ਵੀ ਨਾਲ ਜੁੜੇ, ਕਿੱਥੇ ਕਰਾਂ ਮੂੰਹ ਵੇਖਦਾ
ਤੋਰੋ ਹਾਂ ਫਿਰ। ਇਹ ਘਰੇ ਹੀ ਰੱਖੀ ਵੀਰ ਜੀ ਉਹਨਾਂ ਨੇ, ਕਾਫੀ ਚਿਰ ਦੀ ਆ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਲੈ ਜਾਓ ਲੈ ਆਓ ਜੀ,
ਬਸ।
ਲੈ ਜਾਓ। ਬਾਕੀ ਉਹ ਤਰ੍ਹਾਂ ਸੋਹਣੀ ਆ, ਮੂੰਹ ਮੱਥੇ ਦੀ ਸੋਹਣੀ ਆ, ਸਰੀਰੋਂ ਵੀ ਚੰਗੀ ਰਾਜੀ ਆ ਤਰ੍ਹਾਂ।
ਬਾਕੀ ਵੈਸੇ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ, ਬੱਚਾ ਨਹੀਂ ਹੈਗਾ ਉਹਦਾ।
ਬੱਚਾ ਹਰਪ੍ਰੀਤ ਜੀ ਆਪਣੇ ਘਰ ਦੀ ਤਾਜ਼ੀ ਸੂਈ ਆ, ਅਸੀਂ ਵੀਡੀਓ ਵੀਡੀਓ ਬਣਾਈ ਆਪਾਂ,
ਇੱਥੇ ਬੱਝੀ ਹੁੰਦੀ ਆ, ਕੋਈ ਵੀਰ ਭਾਵੇਂ ਪੁਰਾਣੀਆਂ ਵੀਡੀਓ ਕੱਢ ਕੇ ਵੇਖ ਲੇ।
ਵੀਡੀਓ ਪੁਰਾਣੀਆਂ ਹੈਗੀਆਂ ਜੀ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ ਉਤਰਾ ਵੀਰ ਜੀ ਨੂੰ?
ਹਰਪ੍ਰੀਤ ਐਵੇਂ ਕਿਸੇ ਦੀ ਮੜੀ 'ਚ ਨਹੀਂ ਪੈਣਾ, ਐਵੇਂ ਲੋਕਾਂ ਦੇ ਪੈਸੇ ਆਖੀਏ ਵੀ ਕਿਸੇ ਦੇ ਵਾਸਤੇ ਜ਼ਹਿਰ ਬੀਜੀ, ਉਹ ਆਪਣੇ ਗਾੜੀ ਆਉਂਦਾ।
ਹਾਂਜੀ ਹਾਂਜੀ।
ਸੂਈ ਨੂੰ ਇਹਨੂੰ ਕੋਈ ਵੱਧ ਤੋਂ ਵੱਧ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ ਹਨਾ।
ਹਾਂ, ਜਾਂ ਕੋਈ ਆਖੂਗਾ ਨਾ ਪ੍ਰੂਫ ਕੱਢ ਕੇ ਵਿਖਾ ਦੇ, ਉਹ ਆਪਣੀਆਂ ਵੀਡੀਓ 'ਚ ਸੂਈ ਸਹੀ ਹੈਗੀ, ਸਾਰੀਆਂ ਵਿੱਚ ਆਉਂਦੀ ਆ, ਵਿਖਾ ਦਾਂਗੇ।
ਹਾਂਜੀ ਹਾਂਜੀ।
ਸਾਫ ਸੂਫ ਹਰਪ੍ਰੀਤ ਉੱਦਾਂ।
ਤੇ ਮੁੱਲ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ ਕਿਸੇ ਨਾਲ ਨਾ ਸੌਦਾ ਹੁੰਦਾ ਤੇ ਜਿਹਨੂੰ ਪਸੰਦ ਲੱਗੂ ਕੋਈ ਗੱਲ ਨਹੀਂ, ਆਪਾਂ ਦੇ ਦਾਂਗੇ ਦੇ ਦਾਂਗੇ।
ਅੱਛਾ, ਕੋ ਫੋਨ ਲਾ ਕੇ ਪੁੱਛ ਲਿਓ ਨਾ।
ਗਿਆਰਾਂ ਕਿਲੋ ਲੀਟਰ ਮਰਵਾ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ, ਜੇ ਗਿਆਰਾਂ ਕਿਲੋ ਤੋਂ ਘੱਟ ਹੋਵੇ ਆਉਣ ਜਾਣ ਦਾ ਕਿਰਾਇਆ ਮੇਰਾ।
ਹੂੰ ਠੀਕ ਹੈ। ਤੇ ਬਾਕੀ ਚਲੋ।
ਹਾਂ, ਇਹਨੂੰ ਹਰਪ੍ਰੀਤ ਸਾਈਂ ਚਾਹੀਦਾ, ਏਡੀ ਚਾਰੂ ਕਰਮਾਂ ਵਾਲੀ ਛੱਡੀ ਗੱਲਾਂ ਦੇ।
ਹਾਂਜੀ ਹਾਂਜੀ। ਠੀਕ ਹੈ।
ਇੱਕ ਵਾਰੀ ਥਾਂ ਥੋਂ ਇਧਰੋਂ ਹੀ ਵਿਖਾ ਦੇ।
ਤੇ ਇਹ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਤੇ ਵਿੱਚ ਚੱਕ ਕੇ।
ਇਹ ਹਰਪ੍ਰੀਤ ਕੋਈ ਆ ਕੇ ਆਖੇ ਵੀ ਥਣ ਛੋਟਾ ਵਾ, ਚਵਾਈ ਨਾ ਹੋਵੇ ਤੇ ਤਾਂ ਵੀ ਤੇਲ ਦੇ ਪੈਸੇ ਦੇਵਾਂਗੇ ਅਗਲੇ ਦੇ ਆਏ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।